ਰਾਤ ਲਗਭਗ ਪੂਰੇ ਪੰਜਾਬ ਦੇ ਵਿੱਚ ਬਹੁਤ ਤੇਜ਼ ਬਾਰਿਸ਼ ਹੋਈ ਤੇ ਪੰਜਾਬ ਪਹਿਲਾਂ ਹੀ ਹੜ੍ਹਾਂ ਦੇ ਬੜੇ ਵੱਡੇ ਸੰਕਟ ਦੇ ਵਿੱਚੋਂ ਨਿਕਲ ਰਿਹਾ ਹੈ। ਜਿਵੇਂ ਕਿ ਮਾਝੇ ਏਰੀਏ ਦੇ ਵਿੱਚ ਦਰਿਆ ਪਹਿਲਾਂ ਹੀ ਬੜੇ ਉਫਾਨ ਤੇ ਚੱਲ ਰਹੇ ਨੇ ਤੇ ਰਾਤ ਹੋਈ ਤੇਜ਼ ਬਾਰਿਸ਼ ਨੇ ਉਹਨਾਂ ਦਰਿਆਵਾਂ ਦੇ ਵਿੱਚ ਪਾਣੀ ਹੋਰ ਵਧਾ ਦਿੱਤਾ ਹੈ। ਅੱਜ ਇੱਕ ਸਤੰਬਰ ਦੀ ਸਵੇਰ ਹੋ ਚੁੱਕੀ ਹੈ ਤੇ ਮੈਂ ਖੜ੍ਹਾ ਘੱਗਰ ਦੇ ਕਿਨਾਰੇ ਸਰਦੂਲਗੜ੍ਹ ਏਰੀਏ ਦੇ ਵਿੱਚ। ਕੱਲ੍ਹ ਸ਼ਾਮ ਨੂੰ ਜਿਵੇਂ ਹੀ ਘੱਗਰ ਦੇ ਵਿੱਚ ਪਾਣੀ ਵਧਣਾ ਸ਼ੁਰੂ ਹੋਇਆ ਤੇ ਘੱਗਰ ਦੇ ਨਾਲ ਦੇ ਇਲਾਕਿਆਂ ਦੇ ਵਿੱਚ ਡਰ ਦਾ ਮਾਹੌਲ ਫਿਰ ਤੋਂ ਬਣ ਚੁੱਕਿਆ ਹੈ, ਕਿਉਂਕਿ ਪੰਜਾਬ ਦੇ ਵਿੱਚ ਪਹਿਲਾਂ ਹੀ ਹੜ੍ਹਾਂ ਦਾ ਬਹੁਤ ਵੱਡਾ ਦੌਰ ਚੱਲ ਰਿਹਾ ਹੈ। ਅੱਜ ਇੱਕ ਸਤੰਬਰ ਸਵੇਰ ਦੇ ਸੱਤ ਵੱਜ ਚੁੱਕੇ ਨੇ, ਘੱਗਰ ਦੇ ਕਿਨਾਰੇ ਮੈਂ ਖੜ੍ਹਾ ਹਾਂ। ਕੱਲ੍ਹ ਸ਼ਾਮ ਨੂੰ ਜਿਵੇਂ ਪਾਣੀ ਵਧਣਾ ਸ਼ੁਰੂ ਹੋਇਆ ਸੀ, ਉਸ ਤੋਂ ਬਾਅਦ ਅੱਜ ਸਵੇਰ ਤੱਕ ਬਾਰਾਂ ਘੰਟਿਆਂ ਦੇ ਵਿੱਚ ਲਗਭਗ ਘੱਗਰ ਦੇ ਵਿੱਚ ਇੱਕ ਫੁੱਟ ਤੋਂ ਥੋੜ੍ਹਾ ਜ਼ਿਆਦਾ ਪਾਣੀ ਵੱਧ ਚੁੱਕਿਆ ਤੇ ਪਾਣੀ ਦੀ ਸਪੀਡ ਵੀ ਪਹਿਲਾਂ ਨਾਲੋਂ ਤੇਜ਼ ਹੋਈ ਹੈ। ਜੇ ਆਪਾਂ ਗੱਲ ਕਰੀਏ ਘੱਗਰ ਦੇ ਪਿਛਲੇ ਇਲਾਕਿਆਂ ਦੀ, ਫਿਲਹਾਲ ਨੋਰਮਲ ਚੱਲ ਰਿਹਾ ਹੈ, ਹਜੇ ਕੋਈ ਜ਼ਿਆਦਾ ਹੜ੍ਹਾਂ ਦਾ ਖਤਰਾ ਨਹੀਂ ਹੈ। ਜੇ ਅਗਲੇ ਚੌਵੀ ਜਾਂ ਅਠਤਾਲੀ ਘੰਟਿਆਂ ਦੇ ਵਿੱਚ ਬਾਰਿਸ਼ ਬੰਦ ਰਹਿੰਦੀ ਹੈ ਤਾਂ ਉਮੀਦ ਹੈ ਇਹ ਪਾਣੀ ਬੜੀ ਆਸਾਨੀ ਨਾਲ ਅੱਗੇ ਨਿਕਲ ਜਾਵੇਗਾ। ਤੇ ਜੇ ਆਪਾਂ ਗੱਲ ਕਰੀਏ ਸਰਹੰਦ ਤੇ ਬਰੇਟਾ ਡਰੇਨ ਦੀ, ਬਰੇਟਾ ਡਰੇਨ ਦੇ ਵਿੱਚ ਹਜੇ ਪਾਣੀ ਬਹੁਤ ਜ਼ਿਆਦਾ ਓਵਰਫਲੋ ਹੋ ਰਿਹਾ ਤੇ ਸਰਹੰਦ ਡਰੇਨ ਵਿੱਚ ਹਜੇ ਨਾਰਮਲ ਪਾਣੀ ਚੱਲ ਰਿਹਾ। ਹਜੇ ਸਰਦੂਲਗੜ੍ਹ ਏਰੀਏ ਨੂੰ ਕੋਈ ਘਬਰਾਉਣ ਦੀ ਜ਼ਰੂਰਤ ਨਹੀਂ, ਪਾਣੀ ਵਧੇਗਾ ਜ਼ਰੂਰ ਦੋ ਤਿੰਨ ਫੁੱਟ, ਪਰ ਇੰਨੀ ਕੋਈ ਖਤਰੇ ਵਾਲੀ ਗੱਲ ਨਹੀਂ ਹੈ। ਬਾਰਿਸ਼ ਲੰਮੇ ਸਮੇਂ ਤੋਂ ਚੱਲਣ ਕਰਕੇ ਬਹੁਤ ਸਾਰੇ ਮਕਾਨਾਂ ਦਾ ਵੀ ਨੁਕਸਾਨ ਹੋ ਰਿਹਾ, ਜਿਹੜੇ ਕਿ ਦਰਿਆਵਾਂ ਤੋਂ ਦੂਰ ਨੇ, ਉਹਨਾਂ ਮਕਾਨਾਂ ਦਾ ਵੀ ਨੁਕਸਾਨ ਹੋਣਾ ਸ਼ੁਰੂ ਹੋ ਚੁੱਕਿਆ ਹੈ। ਜਿਵੇਂ ਕਿ ਆਪਾਂ ਗੱਲ ਕਰੀਏ, ਕੱਲ੍ਹ ਮੇਰੇ ਨੇੜਲੇ ਲੱਗਦੇ ਪਿੰਡ ਚੈਨੇਵਾਲ ਦੇ ਵਿੱਚ ਇੱਕ ਗਰੀਬ ਪਰਿਵਾਰ ਦੇ ਮਕਾਨ ਦੀ ਛੱਤ ਡਿੱਗਣ ਕਰਕੇ ਦੋ ਪਰਿਵਾਰਕ ਮੈਂਬਰਾਂ ਦੀ ਮੌਤ ਹੋ ਚੁੱਕੀ ਹੈ। ਇਹ ਕੱਲ੍ਹ ਇੱਕ ਬਜ਼ੁਰਗ ਆਦਮੀ ਮਾਨਸਾ ਏਰੀਏ ਦੇ ਵਿੱਚ ਪਿੰਡ ਦੇ ਵਿੱਚ ਦੀ ਲੰਘ ਰਿਹਾ ਸੀ ਤੇ ਉਸ ਦੇ ਉੱਪਰ ਇੱਕ ਕੰਧ ਡਿੱਗਣ ਕਰਕੇ ਉਸ ਦੀ ਮੌਤ ਹੋ ਚੁੱਕੀ ਹੈ। ਸੋ ਸਭ ਨੂੰ ਪਤਾ ਹੈ ਕਿ ਬਾਰਿਸ਼ ਬਹੁਤ ਲੰਮੇ ਸਮੇਂ ਤੋਂ ਚੱਲ ਰਹੀ ਹੈ ਤੇ ਸਭ ਨੂੰ ਸੁਚੇਤ ਰਹਿਣ ਦੀ ਜ਼ਰੂਰਤ ਹੈ। ਪਿੰਡਾਂ ਦੇ ਨਾਲ ਦੇ ਲੱਗਦਿਆਂ ਨੀਵੇਂ ਇਲਾਕਿਆਂ ਦੇ ਵਿੱਚ ਬਹੁਤ ਪਾਣੀ ਭਰਨ ਕਰਕੇ ਬਾਹਰਲੀਆਂ ਸਾਈਡ ਦੀਆਂ ਕੰਧਾਂ ਨੂੰ ਖਤਰਾ ਬਣਿਆ ਹੋਇਆ ਹੈ। ਤੋ ਸਾਰੇ ਭਰਾ ਆਪਦਾ ਜ਼ਰੂਰ ਧਿਆਨ ਰੱਖੋ ਔਰ ਸੁਚੇਤ ਰਹੋ।